ਹਾਂਜੀ।
ਹਾਂ,
ਤੀਨ ਛੰਦੇ ਖੇਲ ਆਛੈ ਰਹਾਉ, ਕੁਮ੍ਹਾਰ ਕੈ ਘਰ ਹਾਂਡੀ ਆਛੈ, ਰਾਜਾ ਕੇ ਘਰ ਸਾਂਢੀ ਗੋ, ਬਾਹਮਣ ਕੇ ਘਰ ਰਾਂਡੀ ਆਛੈ, ਰਾਂਡੀ ਸਾਂਢੀ ਹਾਂਡੀ ਗੋ।
ਅਸਲ ਦੇ ਵਿੱਚ ਦੋ ਗੱਲਾਂ ਨੇ ਇਹਦੇ ਵਿੱਚ।
ਅੱਛਾ ਜੀ।
ਇੱਕ ਤਾਂ ਇਹ ਕਹਿਣਾ ਚਾਹੁੰਦਾ ਵੀ ਵਿਧਵਾ ਇਸਤਰੀ ਜਿਹੜੀ ਹੈ, ਉਹ ਬਾਹਮਣ ਨੇ ਕਿਹਾ ਵੀ ਉਹ ਬਹੁਤ ਜਿਹੜੀ ਵਿਧਵਾ ਹੁੰਦੀ ਹੈ ਲੜਕੀ,
ਹੂੰ ਹੂੰ।
ਉਹਨੂੰ ਬਹੁਤ ਨਿੰਦਿਆ ਹੋਇਆ ਉਹਦੇ,
ਅੱਛਾ ਜੀ।
ਬੁਰਾ ਮੰਨਦੇ ਨੇ
ਹੂੰ ਹੂੰ।
ਵੀ ਇਹ ਆਪਣਾ ਪਤੀ ਖਾ ਗਈ।
ਅੱਛਾ ਜੀ।
ਇਹ ਮਾਵਾਂ ਕਹਿੰਦੇ, ਇਹਨਾਂ ਦੀਆਂ ਸੱਸਾਂ ਕਹਿੰਦੀਆਂ ਰਹੀਆਂ ਨੇ।
ਹਾਂਜੀ।
Gurbani ਮੰਨਦੀ ਹੈ, Gurmat ਮੰਨਦੀ ਹੈ ਵੀ ਭਾਣਾ ਪਰਮੇਸ਼ਰ ਦਾ ਹੈ, ਕੋਈ ਕਿਸੇ ਨੂੰ ਨਾ ਖਾਂਦਾ ਨਾ ਖਾ ਸਕਦਾ।
ਠੀਕ ਹੈ ਜੀ।
ਉਹ ਤਾਂ ਵਿਚਾਰੀ ਜਿਹੜਾ ਮਰ ਗਿਆ ਉਹ ਤਾਂ ਛੁੱਟ ਗਿਆ, ਉਹ ਤਾਂ ਨਾ ਜਿਉਣ ਜੋਗੀ ਰਹੀ ਨਾ ਮਰਨ ਜੋਗੀ।
ਹਾਂਜੀ।
ਉਹ ਦੁਖੀ ਤੇ ਇਲਜ਼ਾਮ ਲਾਉਣਾ ਇਹ ਤੋਂ ਬੜਾ ਪਾਪ ਕੋਈ ਨਹੀਂ।
ਹੂੰ ਹੂੰ।
ਤਾਂ ਬਹੁਤ ਹੀ ਦੁਖੀ ਨੂੰ ਹੋਰ ਦੁਖੀ ਕਰਨਾ,
ਹੂੰ ਹੂੰ।
ਇਹ ਕਿੱਥੇ ਦਾ, ਇਹਦਾ ਮਤਲਬ ਹੈ ਬਾਹਮਣ ਦੀ ਦਇਆ ਹੈ ਨਹੀਂ।
ਅੱਛਾ ਜੀ।
ਸੁਪਨੇ ਦੇ ਵਿੱਚ ਵੀ ਇਹਨਾਂ ਲੋਕਾਂ ਦਇਆ ਨਹੀਂ ਹੁੰਦੀ। ਇਹਨਾਂ ਗੱਲਾਂ ਤੇ ਕਹੀ ਇਹ ਗੱਲ।
ਹੂੰ। ਅੱਛਾ ਜੀ।
ਇੱਕ ਜਿਹੜਾ ਆਦਮੀ ਜਿਉਣਾ ਨਹੀਂ ਚਾਹੁੰਦਾ
ਹੂੰ ਹੂੰ।
ਉਹਦੇ ਤੇ ਇਲਜ਼ਾਮ ਲਾਉਣਾ, ਫਿਰ ਜੇ ਆਦਮੀ ਦਾ ਦੂਜਾ ਵਿਆਹ ਹੋ ਸਕਦਾ, ਔਰਤ ਦਾ ਕਿਉਂ ਨਹੀਂ ਹੋ ਸਕਦਾ?
ਹੂੰ ਹੂੰ। ਠੀਕ ਹੈ ਜੀ।
Gurmat ਦੇ ਹੱਕ 'ਚ ਹੈ, ਦੁਨੀਆ ਦੇ ਹੱਕ 'ਚ ਹੈ।
ਹਾਂਜੀ। ਹੂੰ ਹੂੰ।
ਪੰਡਤ ਨੇ ਬੈਨ ਲਾਇਆ ਹੋਇਆ,
ਠੀਕ ਹੈ ਜੀ।
ਬਾਕੀ ਤਾਂ ਲੋਕਾਂ ਨੇ ਬੈਨ ਹਟਾਤਾ। ਪੰਡਤ ਪੰਡਤ ਦੇ ਘਰ, ਪੰਡਤ ਨੇ ਆਪਣੀ ਜਾਤ ਤੇ ਬੈਨ ਲਾ ਕੇ ਰੱਖਿਆ ਹੋਇਆ ਸੀ। ਪੰਡਤਾਂ ਦੇ ਹੁਣ ਵੀ ਹੈਗਾ ਬੈਨ,
ਅੱਛਾ ਜੀ, ਰੰਡੀ ਮਤਲਬ ਉਹਨੂੰ ਉਹਦਾ ਵਿਆਹ ਨਹੀਂ ਕਰਦੇ ਹੈਂ
ਵਿਆਹ ਨਹੀਂ ਕਰਦੇ ਦੁਬਾਰਾ, ਇਜਾਜ਼ਤ ਨਹੀਂ।
ਹੁਣ ਵੀ ਇਸ ਸਮੇਂ?
ਇਹ ਆਪਣੇ ਆਪ ਨੂੰ ਬੜਾ ਸਮਝਦਾ, ਇਹ ਅਪਰਾਧ ਹੈ।
ਅੱਛਾ ਜੀ। ਇਹ ਇਸ ਸਮੇਂ ਵਿੱਚ ਵੀ ਇਹ ਚੱਲਦਾ ਪ੍ਰਚਲਿਤ ਹੈ ਹੁਣ?
ਹਾਂਜੀ, ਹਾਂ ਹਾਂ ਹਾਂ, ਬਹੁਤ ਘਰਾਂ ਚ ਇਸ ਸਮੇਂ ਵੀ ਹੈ।
ਅੱਛਾ ਜੀ।
ਹੁਣ ਜਿਹੜੇ ਪੜ੍ਹੇ ਲਿਖੇ ਨੇ ਉਹ ਤਾਂ ਹਟ ਗਏ ਇਹਨਾਂ ਦੇ, ਨਿਕਲ ਗਏ।
ਠੀਕ ਹੈ ਜੀ।
ਅਜੇ ਪੰਡਤ ਨੂੰ ਪੁੱਛੇ ਉਹ ਇਹੀ ਕਹੂਗਾ ਜਿਹੜਾ ਪੰਡਤ ਇਹ ਕਰਿਆ ਕਰਾਉਂਦਾ, ਉਹ ਨਹੀਂ ਕਰਦੇ।
ਹੂੰ ਹੂੰ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਨਾਲੇ ਇੱਕ ਇਹ ਹੈ, ਇੱਕ ਔਰਤ ਨੂੰ ਹੀ ਬਲੇਮ ਕੀਤਾ ਜਾਂਦਾ ਹੈ ਵੀ ਲੜਕਾ ਜਾਂ ਲੜਕੀ ਔਰਤ ਕਰਕੇ ਹੁੰਦਾ, ਜਦ ਕਿ ਸਾਇੰਸ ਇਸ ਗੱਲ ਤੋਂ ਉਲਟ ਚੱਲਦੀ ਹੈ।
ਹਾਂਜੀ ਹਾਂ, ਉਹ ਉਹ ਹਾਂ
ਇਹ ਵੀ ਪਹਿਲਾਂ ਤੋਂ ਔਰਤ ਨੂੰ ਹੀ ਬਲੇਮ ਕੀਤਾ ਜਾਂਦਾ। ਉਹ ਕਹਿੰਦੇ ਔਰਤ ਵਿੱਚ ਤਾਂ ਐਕਸ ਐਕਸ ਹੁੰਦਾ, ਉਹਦੇ ਵੱਲੋਂ ਤਾਂ ਲੜਕਾ ਲੜਕੀ ਹੁੰਦੀ ਉਹ ਨਹੀਂ, ਇਹ ਤਾਂ ਮਰਦ ਵੱਲੋਂ ਹੀ ਹੁੰਦਾ।
ਹਾਂ ਹਾਂ ਬਿਲਕੁਲ ਠੀਕ ਹੈ।
ਇਹ ਇਹ ਮਤਲਬ ਇਹ ਅਗਿਆਨ ਨਹੀਂ, ਅਗਿਆਨ ਦੇ ਤਹਿਤ ਲੋਕਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਹੋਈਆਂ ਜੀ।
ਉਹ ਇਹਨਾਂ ਦੇ ਅਗਿਆਨਤਾ ਦਾ ਸਭ ਕੁਝ ਅਗਿਆਨਤਾ ਦੇ ਤਹਿਤ ਇਹਨਾਂ ਦਾ ਹੋਇਆ।
ਠੀਕ ਹੈ ਜੀ। ਹੁਣ ਸਭ ਤੋਂ ਜ਼ਿਆਦਾ ਜਿਹੜੀ ਔਖੀ ਗੱਲ ਹੈ ਇਸ ਟੀਕੇ ਵਿੱਚ ਉਹ ਹੈ ਜੀ ਤੀਨ ਛੰਦੇ ਖੇਲ ਅੱਛ ਹੈ। ਇਹਦਾ ਅਰਥ ਬੜਾ ਜ਼ਿਆਦਾ ਇਹਨਾਂ ਨੂੰ ਤੰਗ ਕਰ ਰਿਹਾ ਹੈ। ਆਪਾਂ ਦੱਸੋ ਇਹਦਾ ਕੀ ਅਰਥ ਹੈ।
ਹਾਂ, ਉਹ ਕਹਿੰਦੇ ਤਿੰਨੇ ਗੱਲਾਂ ਨੇ ਹਰੇਕ ਦੇ ਵਿੱਚ ਵਿੱਚ
ਹੂੰ। ਅੱਛਾ ਜੀ, ਅੱਛਾ ਜੀ।
ਜਿਵੇਂ ਰਾਂਡੀ ਸਾਡੀ ਹਾਂਡੀ
ਹਾਂ ਹਾਂ।
ਤਿੰਨ ਨੇ,
ਅੱਛਾ ਜੀ।
ਸਮਝਿਆ ਨਹੀਂ?
ਠੀਕ ਹੈ ਜੀ।
ਇਹ ਤਿੰਨੇ ਇੱਕੋ ਕਿਸਮ ਦੇ ਲਫ਼ਜ਼ ਹੋਣਗੇ,
ਅੱਛਾ ਜੀ।
ਕਾਫੀਆ ਨਹੀਂ ਇਹਦਾ ਹੈਗਾ, ਇਸ ਐਵੇਂ ਮਿਲੂਗਾ, ਇੱਕੋ ਇੱਕੋ ਜਗ੍ਹਾ ਕਾਫੀਆ ਮਿਲੂਗਾ, ਰਾਂਡੀ ਸਾਂਢੀ ਹਾਂਡੀ ਕੋ।
ਅੱਛਾ ਜੀ।
ਉਹ ਪਿਛਲੇ ਨਾਲ ਇਹਦਾ ਕਾਫੀਆ ਨਹੀਂ ਮਿਲਣਾ,
ਅੱਛਾ ਜੀ।
ਹੋਰ ਕਿਸਮ ਦਾ ਛੰਦ ਹੈ, ਛੰਦ ਦਾ ਨਾਮ ਹੈ।
ਹਾਂ ਹਾਂ। ਅੱਛਾ ਜੀ। ਤੀ
ਜਿਵੇਂ ਉਹ ਦੂਆ ਕਾਫੀਆ ਮਿਲਦਾ ਨਾ ਉੱਪਰਲੀ ਲਾਈਨ ਥੱਲੇ ਦੀ ਲਾਈਨ ਦਾ, ਜਿਵੇਂ ਤੁਸੀਂ ਕਹਿੰਦੇ
ਅੱਛਾ ਜੀ।
ਐ ਨਹੀਂ ਮਿਲਣਾ ਇਹਦਾ ਥੱਲੇ ਦੀ ਲਾਈਨ ਦਾ ਦੂਈ ਲਾਈਨ ਦਾ।
ਹੂੰ ਹੂੰ। ਤੇ ਇੱਥੇ ਤਾਂ ਕਾਫੀ ਜ਼ਿਆਦਾ ਉਹ ਹੈ ਜੀ, ਕਹਿੰਦੇ ਵੀ ਸੋ ਤੀਨ ਛੰਦੇ ਖੇਲ ਕਾ ਅਰਥ ਹੈ ਉਸ ਸੰਸਾਰ ਕਾ ਤਮਾਸ਼ਾ ਜਿਸ ਵਿੱਚ ਤਿੰਨ ਸੁਭਾਅ ਮੇਲੇ ਹੋਏ ਮਿਲੇ ਹੋਏ ਹਨ, ਜਿਸ ਵਿੱਚ ਤਿੰਨ ਗੁਣ ਮਿਲੇ ਹੋਏ ਹਨ, ਭਾਵ ਤ੍ਰਿਗੁਣ ਸੰਸਾਰ ਦਾ ਤਮਾਸ਼ਾ।
ਹਾਂ, ਉਹ ਕਿੱਥੇ ਸੰਸਾਰ ਦਾ ਇਹਦੇ ਚ ਰੌਲਾ ਹੈ।
ਹੂੰ
ਜਿਹੜੀ ਗੱਲ ਕਹਿਣੀ ਚਾਹੁੰਦਾ ਉਹ ਤਾਂ ਦੇਖ ਲੈਣ, ਇਹ ਕੀ ਹੈ ਇਹ।
ਹੂੰ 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 ਹੂੰ।
ਬਈ ਜੇ ਵਿਧਵਾ ਔਰਤ ਦੇਖਣੀ ਹੋਵੇ ਦੁਨੀਆ 'ਚ ਕਿਤੇ ਨਾ ਮਿਲੇ, ਪੰਡਤ ਤੇ ਮਿਲ ਜੂਗੀ।
ਅੱਛਾ ਜੀ।
ਆ ਬਾਹਮਣ ਕੇ ਘਰ ਲਾਡੀ ਅੱਛਾ ਹੈ।
ਠੀਕ ਹੈ ਜੀ।
ਪਹਿਲਾਂ ਤਾਂ ਕਹਿੰਦੇ ਜੇ ਹਥ ਹਥਣੀ ਕਿਤੇ ਨਾ ਮਿਲਦੀ ਹੋਵੇ, ਸਾਡੀ ਹਥਣੀ ਨੂੰ ਕਹਿੰਦੇ ਨੇ।
ਨਹੀਂ, ਪਹਿਲਾਂ ਹੈ ਕੁੰਭਾਰ ਕੇ ਕੁਮ੍ਹਾਰ ਕੇ ਘਰ ਹਾਂਡੀ ਆਛੈ, ਰਾਜਾ ਕੇ ਘਰ ਸਾਂਢੀ ਗੋ।
ਹਾਂ, ਹਾਂਡੀ ਹਾਂਡੀ ਜੇ ਤੌੜੀ ਕਿਤੋਂ ਨਾ ਮਿਲੇ ਬਾਜ਼ਾਰ 'ਚ, ਘੁਮਾਰ ਦੇ ਚਲੇ ਜਾਓ, ਉੱਥੇ ਹੋਊਗੀ। ਜੇ ਉੱਥੇ ਨਹੀਂ ਹੋਊਗੀ ਫਿਰ ਹੋਰ ਕਿੱਥੋਂ ਮਿਲੂ?
ਫਿਰ ਤਾਂ ਮਿਲੇ ਨਹੀਂ ਸਕਦੀ। ਹਾਂਜੀ। ਫਿਰ ਰਾਜਾ ਕੇ ਘਰ ਸਾਂਢੀ ਗੋ, ਸਾਂਢੀ ਕੀ ਹੈ ਜੀ?
ਸਾਂਢੀ ਹਥਣੀ,
ਅੱਛਾ ਜੀ, ਠੀਕ ਹੈ ਜੀ।
ਹਾਥੀ ਦੀ ਵਜ਼ੀਰ,
ਅੱਛਾ ਜੀ, ਹਾਥੀ ਦੀ ਮਦੀਨ, ਠੀਕ ਹੈ। ਬਾਹਮਣ ਕੇ ਘਰ ਰਾਂਡੀ ਆਛੈ, ਰਾਂਡੀ ਸਾਂਢੀ ਹਾਂਡੀ ਗੋ।
ਉਹ ਦੋ ਕਹਿ ਕੇ ਰਾਂਡੀ ਕਹਿਣਾ ਸੀ ਅਸਲ 'ਚ ਉਹਨੇ।
ਅੱਛਾ ਜੀ।
ਜੇ ਵਿਧਵਾ ਔਰਤ ਕਿਤੇ ਨਹੀਂ ਮਿਲਦੀ ਤਾਂ ਪੰਡਤ ਤੇ ਮਿਲ ਜਾਂਦੀ ਹੈ। ਤਾਂ ਚ ਪੰਡਤ ਨੂੰ ਕੀਤੀ ਹੈ
ਅੱਛਾ ਜੀ।
ਤੂੰ ਇਹ ਕੰਮ ਕਰਦਾ, ਥੋੜੀ ਰੰਡੀਆਂ ਨੇ, ਹੋਰ ਕਿਤੇ ਹੈ ਵੀ ਨਹੀਂ।
ਹਾਂ।
ਜੇ ਕਿਤੋਂ ਨਾ ਹੋਰ ਹੋਵੇ ਤਾਂ ਉੱਥੇ ਉਹਨਾਂ ਦੇ ਹੁੰਦੀਆਂ ਨੇ।
ਠੀਕ। ਅੱਛਾ ਜੀ। ਫਿਰ ਕਹਿੰਦੇ ਬਾਣੀਏ ਕੇ ਘਰ ਹੀਂਗ ਆਛੈ, ਭੈਂਸਰ ਮਾਥੈ ਸੀਂਗ ਗੋ।
ਕਹਿੰਦਾ ਜਿਹੜਾ ਝੋਟਾ ਉਹਦੇ ਸਿੰਗ ਹੁੰਦੇ ਨੇ, ਉਹਦੇ ਬਾਣੀਏ ਦੇ ਘਰ, ਜੇ ਬਾਣੀਏ ਦੇ ਲਈ ਹਿੰਗ ਹੋਊ ਹੋਰ ਕਿੱਥੋਂ ਮਿਲੂ ਬਾਜ਼ਾਰ 'ਚ?
ਠੀਕ ਹੈ ਜੀ।
ਪਿੰਡ 'ਚ ਹਿੰਗ ਲੈਣ ਚਲੇ ਜਾਈਏ, ਜੇ ਕਿਸੇ ਨੇ ਉਹ ਕਹਿੰਦਾ ਭਾਈ ਦੁਕਾਨ ਤੋਂ ਲਾਇਆ, ਬਾਣੀਏ ਦੇ ਹੋਊਗੀ,
ਠੀਕ ਹੈ ਜੀ।
ਜਾਂਦਾ ਉੱਥੇ ਮਿਲ ਵੀ ਜਾਂਦੀ ਹੈ।
ਹੂੰ।
ਕੰਮ ਹਿੰਗ ਵੇਚਣਾ ਆ, ਵੇਚਣਾ ਉਹਦੀ ਦੁਕਾਨ।
ਠੀਕ ਹੈ ਜੀ। ਪੈਂਸਰ ਭੈਸਰ ਮਾਥੈ ਸੀਂਗ ਗੋ।
ਉਹ ਪੈਂਸਰ ਦੇ ਮੱਥੇ ਸਿੰਗ ਹੁੰਦੇ ਹੀ ਨੇ। ਪੈਂਸਰ ਵੈਸੇ ਉਹਨੂੰ ਕਹਿੰਦੇ ਨੇ ਇਹ ਜਿਹੜਾ ਉਹ ਹੈਗਾ
ਝੋਟਾ।
ਗੈਂਡਾ, ਗੈਂਡਾ ਗੈਂਡਾ
ਅੱਛਾ। ਪਰ ਗੈਂਡੇ ਦੇ ਮੱਥੇ ਤੇ ਤਾਂ ਨਹੀਂ ਹੁੰਦਾ ਸਿੰਗ, ਗੈਂਡੇ ਦੇ ਤਾਂ ਹੁੰਦਾ ਹੈਗਾ ਨੱਕ ਤੇ।
ਉਹ ਮੱਥਾ ਹੀ ਆ, ਨੱਕ ਇਹਨਾਂ ਦੇ ਸਿਰ 'ਚ ਹੁੰਦੇ ਨੇ ਸਿੰਗ ਬੁਲਦਾਂ ਦੇ, ਝੋਟਿਆਂ ਦੇ।
ਅੱਛਾ ਜੀ। ਅੱਛਾ ਜੀ।
ਉਹ ਸਿਰ ਮੰਨਿਆ ਜਾਂਦਾ, ਉਹਦੇ ਮੱਥੇ ਤੇ ਹੀ ਹੁੰਦਾ ਸਿੰਗ।
ਅੱਛਾ ਜੀ।
ਇਹਦੇ ਸਿਰ 'ਚ ਮੰਨਿਆ ਜਾਂਦਾ ਨਾ ਸਿੰਗ,
ਅੱਛਾ ਜੀ, ਪੈਂਸਰ ਗੈਂਡਾ ਹੁੰਦਾ ਹੈ ਜੀ।
ਗੈਂਡਾ ਹੁੰਦਾ। ਦੋ ਦੋ ਤਿੰਨ ਤਿੰਨ ਸਿੰਗ ਹੁੰਦੇ ਨੇ ਗੈਂਡਿਆਂ ਦੇ,
ਠੀਕ ਹੈ। ਹੂੰ ਹੂੰ।
ਤਿੰਨ ਤਿੰਨ ਵੀ ਹੁੰਦੇ ਨੇ ਕਈਆਂ ਦੇ, ਦੋ ਦੋ ਹੁੰਦੇ ਨੇ ਕਈਆਂ ਦੇ।
ਠੀਕ ਹੈ ਜੀ।
ਹਾਂ,
ਦੇਵਲ ਮੱਧੈ ਲੀਂਗ ਆਛੈ, ਲੀਂਗ ਸੀਂਗ ਹੀਂਗ ਗੋ।
ਜਿਹੜਾ ਆਹ ਲਿੰਗ ਹੈ ਸ਼ਿਵਲਿੰਗ, ਦੇਵਲ ਦੇ ਵਿਚਾਲੇ ਹੁੰਦਾ।
ਅੱਛਾ, ਦੇਵਲ ਦਾ ਮਤਲਬ ਮੰਦਰ।
ਆ ਮੰਦਰ ਦੇਵਰਾ
ਅੱਛਾ ਜੀ। ਠੀਕ ਹੈ ਜੀ।
ਸ਼ਿਵਲਿੰਗ ਦੇ ਦਰਸ਼ਨ ਕਰ ਲੈਣੇ ਭਾਈ, ਤੁਸੀਂ ਸ਼ਿਵਾਲੇ ਚਲੇ ਜਾਓ, ਉੱਥੇ ਹੋ ਜਾਣਗੇ।
ਠੀਕ ਹੈ ਜੀ।
ਉੱਥੇ ਹੀ ਹੋਊਗਾ, ਬਾਹਰ ਨਾ ਹੋਵੇ ਕਿਤੇ, ਉੱਥੇ ਚਲੇ ਜਾਓ, ਉੱਥੇ ਦਰਸ਼ਨ ਹੋ ਜਾਣਗੇ।
ਅੱਛਾ ਜੀ।
ਹਿੰਗ ਦੀ ਲੋੜ ਹੈ ਤਾਂ ਹਿੰਗ ਬਾਣੀਆਂ ਤੇ ਮਿਲ ਜਾਂਦੀ ਹੈ, ਉਹਦੇ
ਠੀਕ ਹੈ, ਸਿੰਘ ਪੈਂਸਰ ਦੇ ਹੈ। ਠੀਕ ਹੈ ਜੀ। ਤੇ ਜਦੋਂ ਫਿਰ ਦੁਬਾਰਾ ਲਿਖਦੇ ਹਾਂ ਲੀਂਗ ਸਿੰਗ ਹੀਂਗ ਗੋ, ਇਹ ਤੋਂ ਭਾਵ ਆਪਾਂ ਕੀ ਲੈਂਦੇ ਆ ਵੀ ਇਹ ਰਾਈਮ ਐ ਉਹ ਚੱਲਣੀ ਹੈ?
ਹਾਂ ਹਾਂ,
ਅੱਛਾ ਜੀ।
ਇਹ ਤਿੰਨ ਇਹ ਤਿੰਨ ਨੇ ਕਹਿੰਦੇ,
ਅੱਛਾ ਜੀ।
ਸਿੰਘ ਸਿੰਘ ਹਿੰਗੋ, ਤਿੰਨ ਨੇ, ਇਹ ਤਿੰਨ ਨੇ, ਉਹ ਤਿੰਨ ਨੇ, ਉਹ ਵੀ ਤਿੰਨ ਨੇ, ਇਹ ਵੀ ਤਿੰਨ ਨੇ।
ਅੱਛਾ ਜੀ। ਅੱਛਾ ਜੀ। ਤੇਲੀ ਕੈ ਘਰ ਤੇਲ ਆਛੈ, ਜੰਗਲ ਮਧੇ ਬੇਲ ਗੋ। ਮਾਲੀ ਕੈ ਘਰ ਕੇਲ ਆਛੈ, ਕੇਲ ਬੇਲ ਤੇਲ ਗੋ। ਹੂੰ।
ਜਿਹੜਾ ਮਾਲੀ ਹੋਊਗਾ ਉਹਦੇ ਘਰ ਕੇਲਾ ਹੋਊਗਾ। ਕੇਲਾ ਜਿਹੜੇ ਨਾ ਕੇਲੇ ਦੇ ਬੂਟੇ
ਹਾਂਜੀ, ਮਾਲੀ ਦੇ ਘਰ ਹੋਣਗੇ।
ਮਾਲੀ ਦੇ ਘਰ ਹੁੰਦੇ ਸੀ ਅੱਗੇ ਵੀ, ਮਾਲੀ ਦੇ ਘਰ ਹੁੰਦੇ ਸੀ। ਹੁਣ ਵੀ ਉਹਨਾਂ ਨੇ ਹੁਣ ਤਾਂ ਖੈਰ ਖੇਤੀ ਕਰਨ ਲੱਗੇ, ਪਹਿਲਾਂ ਦੀ ਗੱਲ ਹੈ
ਹਾਂਜੀ।
ਵੀ ਜੇ ਕੇਲਾ ਕਿਤੇ ਨਾ ਹੋਵੇ ਭਾਈ ਮਾਲੀ ਦੇ ਘਰ ਮਿਲ ਜੂਗਾ।
ਠੀਕ ਹੈ ਜੀ। ਤੇਲੀ ਦੇ ਘਰ ਤੇਲ ਮਿਲ ਜੂ।
ਫਲਾਂ ਦੀ ਕਾਸ਼ਤ ਮਾਲੀ
ਠੀਕ ਹੈ ਜੀ। ਤੇਲੀ ਦੇ ਘਰ ਤੇਲ, ਜੰਗਲ ਵਿੱਚ ਬੇਲ। ਠੀਕ ਹੈ ਜੀ। ਮਾਲੀ ਦੇ ਘਰ ਕੇਲ, ਕੇਲਾ।
ਬੇਲ ਹੁੰਦੀ ਹੈ, ਉਹ ਬੇਲ।
ਠੀਕ ਹੈ ਜੀ। ਠੀਕ ਹੈ ਜੀ। ਕੇਲ ਬੇਲ ਤੇਲ ਗੋ।
ਜੇ ਤੇਲ ਦੀ ਲੋੜ ਹੈ ਕਹਿੰਦੇ ਤੇਲੀ ਦੇ ਚਲੇ ਜਾਓ।
ਠੀਕ ਹੈ ਜੀ।
ਹਾਂਜੀ।
ਤਿੰਨ ਹੋ ਗਏ ਵੀ ਕਿ
ਤੇਲ, ਹਾਂਜੀ, ਕੇਲ ਬੇਲ ਤੇਲ ਗੋ, ਠੀਕ ਹੈ ਜੀ।
ਤੇਲ, ਇਹ ਵੀ ਤਿੰਨ ਹੋ ਗਏ ਕਹਿੰਦੇ।
ਹਾਂਜੀ, ਹੁਣ ਆਇਆ ਜੀ ਅਖੀਰੀ ਛੰਦ। ਸੰਤਾਂ ਮੱਧੇ ਗੋਬਿੰਦ ਆਛੈ, ਗੋਕਲ ਮੱਧੇ ਸਿਆਮ ਗੋ, ਨਾਮੇ ਮੱਧੇ ਰਾਮ ਆਛੈ, ਰਾਮ ਸਿਆਮ ਗੋਬਿੰਦ ਗੋ।
ਆਹ ਹੈ ਅਸਲੀ ਗੱਲ।
ਅੱਛਾ ਜੀ।
ਇਸੇ ਤਰੀਕੇ ਨਾਲ ਐ
ਅੱਛਾ ਜੀ।
ਜਿੱਥੇ ਪਿੱਛੇ ਆਏ ਆ ਤਾਂ ਇਸ ਤਰੀਕੇ ਨਾਲ ਇੱਥੇ ਆਏ ਆ।
ਅੱਛਾ ਜੀ।
ਤਿੰਨ ਪਿਛਲੇ ਪ੍ਰਮਾਣ ਦੇ ਕੇ ਚੌਥਾ ਹੋਰ ਹੈ।
ਹਾਂਜੀ।
ਹਾਂ, ਭਗਤਾਂ ਬੰਦੇ ਗੋਬਿੰਦ ਅੱਛਾ,
ਸੰਤਾਂ ਮੱਧੇ, ਸੰਤਾਂ ਮੱਧੇ ਗੋਬਿੰਦ ਆਛੈ।
ਸੰਤਾਂ ਦੇ ਵਿੱਚ ਹੁੰਦਾ ਗੋਬਿੰਦ, ਬਾਹਰ ਨਹੀਂ ਹੁੰਦਾ।
ਅੱਛਾ ਜੀ।
ਸੰਤ ਗੋਬਿੰਦ ਨੂੰ ਬਾਹਰ ਨਹੀਂ ਮੰਨਦੇ,
ਹਾਂ ਹਾਂ।
ਸੰਤਾਂ ਦੇ ਵਿੱਚ ਹੁੰਦਾ, ਅੰਦਰ ਹੁੰਦਾ ਗੋਬਿੰਦ, ਥੋੜਾ ਬਾਹਰ ਹੋਊਗਾ, ਸਾਰਾ ਨਹੀਂ ਬਾਹਰ ਹੁੰਦਾ।
ਠੀਕ ਹੈ ਜੀ। ਹਾਂ ਹਾਂ।
ਜਿਹੜੇ ਸੰਤ ਦਾ ਬਾਹਰ ਗੋਬਿੰਦ ਹੈ ਉਹ ਸੰਤ ਨਹੀਂ ਹੈ।
ਹੂੰ
ਇਹ ਤਾਂ ਨਾਮਦੇਵ ਕਹਿ ਰਿਹਾ ਨੇ ਗੱਲ,
ਹੂੰ ਹੂੰ
ਇਹ ਤਾਂ ਪਹਿਲਾਂ ਦੀ ਗੱਲ ਆ, ਉਦੋਂ ਤਾਂ ਜੋ Guru ਹੈ ਨਹੀਂ ਆਪਣੇ, ਹੈ ਨਹੀਂ ਹੋਰ ਕੋਈ, ਸਿੱਖਾਂ ਦੀ ਗੱਲ ਨਹੀਂ ਹੈ।
ਹੂੰ।
ਸੰਤ ਨਹੀਂ ਉਹ ਹੈਗਾ ਜਿਹੜਾ ਗੋਬਿੰਦ ਬਾਹਰ ਮੰਨਦਾ, ਇਹ ਗੋਬਿੰਦ ਮੁਰਾਰੀ ਬਾਹਰ ਮੰਨੀ ਬੈਠੇ ਨੇ।
ਠੀਕ ਹੈ ਜੀ।
ਉਹ ਜਿਹੜਾ ਇਹ ਮੰਨੀ ਬੈਠੇ ਨੇ ਉਹਦੇ ਖਿਲਾਫ ਬਗਾਵਤ ਹੈ।
ਅੱਛਾ ਜੀ।
ਹਾਂ, ਭਗਤਾਂ ਨੇ ਬਗਾਵਤ ਕੀਤੀ ਹੈ, ਬਾਹਰ ਗੋਬਿੰਦ ਜਿਹੜਾ ਹੈ ਗਲਤ ਹੈ, ਹੁੰਦਾ ਹੀ ਨਹੀਂ।
ਹੂੰ ਹੂੰ। ਠੀਕ ਹੈ ਜੀ।
ਓਵਰ ਰੂਲ ਕਰਤਾ,
ਹੂੰ।
ਹਾਂ, ਝੂਠ ਕਰਤਾ ਵੀ ਇਹਨਾਂ ਦਾ ਜੋ ਗ੍ਰੰਥ ਲਿਖੇ ਨੇ ਸਭ ਝੂਠੇ ਨੇ।
ਅੱਛਾ ਜੀ।
ਹਾਂ,
ਗੋਕਲ ਮੱਧੇ ਸ਼ਿਆਮ ਗੋ।
ਗੋਕਲ ਦੇ ਬੰਦੇ ਸ਼ਾਮ ਕਹਿੰਦੇ ਨੇ, ਇਹ ਬੰਦੇ ਨੇ ਨਾ ਉੱਥੇ ਕ੍ਰਿਸ਼ਨ ਸੀਗਾ।
ਹਾਂਜੀ।
ਜਿਵੇਂ ਗੋਕਲ ਬੰਦੇ ਸ਼ਾਮ ਇਹ ਮੰਨਦੇ ਨੇ, ਐਵੇਂ ਅਸੀਂ ਮੰਨਦੇ ਹਾਂ ਵੀ ਉਹ ਜਿਹੜਾ ਸੰਤਾਂ ਦੇ ਵਿੱਚ ਗੋਬਿੰਦ ਹੁੰਦਾ,
ਠੀਕ ਹੈ ਜੀ।
ਇਹਨਾਂ ਦਾ ਸ਼ਾਮ ਗੋਕਲ ਚ ਹੁੰਦਾ, ਉਹਨੂੰ ਗੋਬਿੰਦ ਕਹਿੰਦੇ ਨੇ, ਸ਼ਾਮ ਨੂੰ ਗੋਬਿੰਦ ਕਹਿੰਦੇ ਨੇ ਕ੍ਰਿਸ਼ਨ ਨੂੰ।
ਹਾਂ ਹਾਂ। ਅੱਛਾ ਜੀ।
ਕ੍ਰਿਸ਼ਨ ਜਿਹੜਾ ਗੋਬਿੰਦ ਆ ਉਹ ਤਾਂ ਸੰਤਾਂ ਦੇ ਵਿੱਚ ਹੁੰਦਾ, ਜਿਹੜਾ ਗੋਕਲ ਵਿੱਚ ਉਹ ਸ਼ਾਮ ਹੈ, ਗੋਬਿੰਦ ਨਹੀਂ ਹੈ।
ਅੱਛਾ ਜੀ।
ਗੋਬਿੰਦ ਨੂੰ ਗਲਤ ਕਹਿੰਦੇ ਨੇ।
ਅੱਛਾ ਜੀ।
ਇਹ ਬਾਟ ਪਾੜ ਲਈ ਇੱਥੋਂ ਇਹਨਾਂ ਨੇ, ਗਲਤ ਕੂੜ ਪ੍ਰਚਾਰ ਕਰਤਾ।
ਅੱਛਾ ਜੀ। ਹਾਂ ਹਾਂ।
ਇਹ ਪ੍ਰਚਾਰ ਕੂੜ ਹੈ ਵੀ ਗੋਬਿੰਦ ਗੋਕਲ ਚ ਹੁੰਦਾ, ਗੋਕਲ ਸ਼ਾਮ ਹੁੰਦਾ।
ਅੱਛਾ ਜੀ। ਸ਼ਾਮ ਹੁੰਦਾ, ਅੱਛਾ ਜੀ। ਤੇ ਗੋਕਲ ਇੱਥੇ ਜਗ੍ਹਾ ਦਾ ਨਾਮ ਹੈ ਜੀ ਕਿ ਮਨ ਨੂੰ ਕਿਹਾ?
ਕਾਨੂੰ ਇਹਨਾਂ ਦੀ ਗੋਕਲ ਹੈ ਨਹੀਂ ਗੀ, ਮਥੁਰਾ ਗੋਕਲ
ਹਾਂਜੀ ਹਾਂਜੀ ਹਾਂਜੀ।
ਉਹਨੂੰ ਕਹਿੰਦਾ। ਉਹ ਗੱਲ ਉਹਨਾਂ ਨਾਲੇ ਹੋ ਰਹੀ ਹੈ, ਪੰਡਤਾਂ ਨਾਲ। Sikhi ਦੀ ਗੱਲ ਤੁਸੀਂ ਹੋਰ ਤਰ੍ਹਾਂ ਦੀ ਗੱਲ ਹੈ ਭਗਤਾਂ ਦੀ।
ਅੱਛਾ ਜੀ, ਗੋਕਲ ਮੱਧੇ ਸ਼ਾਮ ਗੋ।
ਪਹਿਲੇ ਜਿਹੜੇ ਲੋਕਾਂ ਨੂੰ ਗੋਕਲ ਤੋਂ ਔਰ ਗੋਬਿੰਦ ਦੀ ਗੱਲ ਸਮਝਾਉਣੀ ਹੈ, ਉਹ ਗੱਲ ਉਹਨਾਂ ਨਾਲ ਹੋ ਰਹੀ ਹੈ, ਸਿੱਖਾਂ ਨਾਲ ਨਹੀਂ ਹੋ ਰਹੀ ਗੱਲ।
ਅੱਛਾ ਜੀ, ਠੀਕ ਹੈ ਜੀ।
ਅੱਜ ਦੇ ਸੰਦਰਭ ਵਿੱਚ ਅਸੀਂ ਇਹ ਗੱਲ ਨੂੰ ਨਹੀਂ ਦੇਖ ਸਕਦੇ,
ਹੂੰ ਹੂੰ।
ਇਹ ਗੁਰੂਆਂ ਤੋਂ ਪਹਿਲਾਂ ਦੀ ਗੱਲ ਹੈ।
ਠੀਕ ਹੈ ਜੀ।
ਉਸ ਵੇਲੇ ਦੇ ਹਾਲਾਤ ਦੇ ਹਿਸਾਬ ਨਾਲ ਦੇ ਅਰਥ ਨੇ, ਉਸ ਵੇਲੇ ਦੇ ਹਿਸਾਬ ਨਾਲ ਗੱਲ ਕਹੀ ਹੋਈ ਹੈ, ਅੱਜ ਦੇ ਹਿਸਾਬ ਦੇ ਵਿੱਚ ਨਾਲ ਗੱਲ ਨਹੀਂ ਕਹੀ ਹੋਈ ਹੈ।
ਤੇ ਸ਼ਾ ਤੇ ਸ਼ਾਮ ਕ੍ਰਿਸ਼ਨ ਨੂੰ ਕਿਹਾ ਹੋਇਆ?
ਹਾਂ, ਕ੍ਰਿਸ਼ਨ ਨੂੰ ਕਿਹਾ ਹੈ,
ਅੱਛਾ, ਪਰ ਗੋਬਿੰਦ ਨਹੀਂ ਲਿਖਿਆ।
ਪਾਲਿਆ ਸੀ ਕ੍ਰਿਸ਼ਨ ਪਤਾ, ਜਿੱਥੇ ਕ੍ਰਿਸ਼ਨ ਪਲਿਆ ਉੱਥੇ ਗੋਕਲ ਸੀ, ਉਹਦਾ ਨਾਮ ਗੋਕਲ ਹੈ।
ਅੱਛਾ ਜੀ। ਤੇ ਗੋਬਿੰਦ ਨਹੀਂ ਕਿਹਾ, ਸ਼ਾਮ ਕਹਿਤਾ।
ਪੈਦਾ ਹੋਇਆ ਗੋਕਲ।
ਗੋਕਲ ਮਤਲਬ ਗੋਬਿੰਦ ਨਹੀਂ ਕਿਹਾ ਉੱਥੇ, ਸ਼ਾਮ ਕਹਿਤਾ। ਗੋਕਲ ਮੱਧੇ ਸ਼ਾਮ ਗੋ।
ਹਾਂ ਸ਼ਾਮ,
ਠੀਕ ਹੈ ਜੀ। ਨਾਮੇ ਮੱਧੇ ਰਾਮ ਆਛੈ, ਰਾਮ ਸ਼ਿਆਮ ਗੋਬਿੰਦ ਗੋ।
ਹਾਂ ਰਾਮ ਦੇ ਬੰਦੇ ਸ਼ਾਮ ਨਾ ਗੋ ਰਾਮ,
ਹਾਂਜੀ।
ਸ਼ਾਮ ਦਾ ਨਾਮਾ ਆਪੇ ਹੈ,
ਹੂੰ ਹੂੰ।
ਸ਼ਾਮ ਦਾ ਨਾਮਾ ਆਪੇ ਹੈ।
ਹੂੰ ਹੂੰ।
ਹਾਂ, ਇਹਦੇ ਵਿੱਚ ਰਾਮ ਉਹਦੇ
ਹੂੰ ਹੂੰ।
ਇਹ ਤਾਂ ਫਲ ਤਾਂ ਹੀ ਵਰਤੇ ਨੇ ਦੋਏ Guru Gobind Singh ਨੇ।
ਹੂੰ ਹੂੰ।
ਬਾਹਰਲਾ ਜਦੋਂ ਅਸੀਂ ਗਿਆਨ ਕਰਾਉਂਦੇ ਹਾਂ ਤਾਂ ਸ਼ਾਮ ਹੈ, ਕਹਿ ਸਕਦੇ ਹਾਂ ਸ਼ਾਮ ਹੈ।
ਅੱਛਾ ਜੀ।
ਸ਼ਾਮ ਦਾ ਹੁੰਦਾ ਭੇਦ।
ਹੂੰ ਹੂੰ।
ਬਾਹਰਲੀ ਜਿਹੜੀ ਕਰਾਮਾਤ ਹੈ ਨਾ, ਬਾਹਰਲਾ ਗਿਆਨ ਨਾਲ ਜਿਹੜਾ ਸਿੱਧ ਕਰਨਾ, Gurbani 'ਚ ਵੀ ਬਾਹਰਲਾ ਗਿਆਨ ਹੈ ਜਿਹੜਾ, ਉਹ ਖੱਬੇ ਹੱਥ 'ਚ ਹੈ,
ਹੂੰ ਹੂੰ। ਅੱਛਾ ਜੀ।
ਇਹ ਸ਼ਾਮ ਹੈ।
ਹੂੰ ਹੂੰ।
ਪਾਸੇ ਸ਼ਾਮ ਹੈ, ਸੱਜੇ ਪਾਸੇ ਰਾਮ ਹੈ, ਦੋ ਹੱਥ ਨੇ, ਇੱਕ ਹੱਥ ਸ਼ਾਮ ਹੈ, ਇੱਕ ਰਾਮ ਹੈ।
ਅੱਛਾ। ਹਾਂ ਹਾਂ। ਹੂੰ ਹੂੰ। ਠੀਕ ਹੈ ਜੀ।
ਤੇ ਨਾਮੇ ਬੰਦੇ ਰਾਮ ਅੱਜ,
ਹਾਂਜੀ, ਨਾਮੇ ਮੱਧੇ ਰਾਮ ਆਛੈ, ਰਾਮ ਸ਼ਿਆਮ ਗੋਬਿੰਦ ਗੋ।
ਨਾਮੇ ਦੇ ਬੰਦੇ ਰਾਮ ਹੈਗਾ,
ਹਾਂ ਹਾਂ।
ਬਸ ਰਾਮ ਸ਼ਾਮ
ਗੋਬਿੰਦ ਗੋ।
ਗੋਬਿੰਦ ਗੋ, ਰਾਮ ਸ਼ਾਮ ਗੋਬਿੰਦ ਗੋ।
ਗੋਬਿੰਦ ਗੋ, ਹਾਂਜੀ।
ਹਾਂ,
ਤਾਂ ਆਛੈ ਤੋਂ ਆਪਾਂ ਅਰਥ ਹੀ ਅਰਥ ਲੈਨੇ, ਆਛੈ ਅੱਖਰ ਦਾ ਕੀ ਲੈਨੇ ਅਰਥ ਵੀ ਉਹਦੇ ਵਿੱਚ ਉਹ ਆਪਣਾ ਹੁੰਦਾ ਹੈ।
ਇਹ ਹੁੰਦਾ ਹੈ, ਹੁੰਦਾ ਹੈ ਜਾਂ ਹੈ,
ਅੱਛਾ ਜੀ, ਉਪਸਥਿਤ ਹੈ ਜੀ, ਉਪਸਥਿਤ ਹੈਗਾ, ਪ੍ਰੈਜ਼ੈਂਟ ਹੈਗਾ।
ਹੁੰਦਾ ਹੀ ਹੈ।
ਅੱਛਾ ਜੀ।
ਜਿਹੜਾ ਨਾਮ ਹੈ ਉਹਦੇ ਵਿੱਚ ਹੁੰਦਾ ਹੀ ਹੈ।
ਹੂੰ ਹੂੰ।
ਜਿਹੜਾ ਨਾਮ ਦਾ ਬੀਜ ਰਹਿ ਗਿਆ ਉਹਦੇ ਚ ਹੁੰਦਾ, ਬੀਜ ਰੂਪ ਨਾਮ ਹੈ ਜਿਹੜਾ।
ਠੀਕ ਹੈ ਜੀ।
ਪੂਰਨ ਬ੍ਰਹਮ ਉੱਥੇ ਹੁੰਦਾ।
ਠੀਕ ਹੈ ਜੀ।
ਉੱਥੋਂ ਪ੍ਰਗਟ ਹੁੰਦਾ।
ਇੱਥੇ ਜਿਹੜੇ ਅਰਥ ਇਹਨਾਂ ਦੇ ਹੈ ਜੀ, ਉਹ ਹੈ ਅਰਥ ਪਰਮਾਤਮਾ ਦਾ ਰਚਿਆ ਹੋਇਆ ਇਹ ਜਗਤ ਤ੍ਰਿਗੁਣੀ ਸੁਭਾਅ ਦਾ ਤਮਾਸ਼ਾ ਹੈ ਰਹਾਉ। ਇਹਨਾਂ ਨੂੰ ਐ ਲੱਗਦਾ ਵੀ ਜਿਹੜੀ ਅੱਖਰ ਆਪਾਂ ਪਹਿਲੇ ਤੋਂ ਪੜ੍ਹੀ ਹੈ ਨਾ ਵੀ ਤੀਨ ਛੰਦੇ ਖੇਲ ਆਛੈ,
ਹਾਂ,
ਖੇਲ ਅੱਖਰ ਤੋਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਖੇਲ ਕਿਉਂ ਲਿਖਿਆ ਇੱਥੇ।
ਨਹੀਂ ਨਹੀਂ ਨਹੀਂ, ਇਹਦੇ ਅਰਥ ਪੜੋ,
ਹੂੰ ਕਿਹਦਾ ਜੀ? ਤੀਨ ਛੰਦੇ ਖੇਲ ਆਛੈ ਉਹਨਾਂ ਨੇ ਲਿਖਿਆ ਹੈਗਾ
ਕਹਾਂ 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 ਗਾਹਾਂ ਪੜੋ।
ਕੁਮਾਰ ਕੇ ਘਰ ਹਾਂਡੀ ਆਛੈ, ਇੱਥੋਂ ਸ਼ੁਰੂ ਹੋ ਜਾਂਦਾ।
ਹਾਂ,
ਪਰ ਇੱਥੇ ਨਾ ਕਰਿਆ ਕੁਮਾਰ ਦੇ ਘਰ ਹਾਂਡੀ ਹੀ ਮਿਲਦੀ ਹੈ, ਰਾਜੇ ਦੇ ਘਰ ਸਾਂਢਣੀ ਆਦਿਕ ਹੀ ਹੈ। ਉਹਨਾਂ ਨੂੰ ਸਾਂਢਣੀ ਲਿਖਿਆ, ਵੈਸੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਹਾਥੀ ਦੀ ਗੱਲ ਹੈ। ਤੇ ਬ੍ਰਾਹਮਣ ਦੇ ਘਰ ਸ਼ਗਨ ਮਹੂਰਤ ਆਦਿਕ ਵਿਚਾਰਨ ਲਈ ਪੱਤਰੀ ਆਦਿਕ ਪੁਸਤਕ ਹੀ ਮਿਲਦੀ ਹੈ। ਰਾਂਡੀ ਦਾ ਵੀ ਇਹਨਾਂ ਨੇ ਕੁਝ ਅਰਥ ਹੋਰ ਕਰਤਾ ਜੀ। ਰਾਂਡੀ,
ਬਚਾਉਣਾ ਜਿਹੜਾ ਸੀਗਾ, ਆਹ ਗੱਲ ਬਚਾਉਣੀ ਸੀ ਜਿਹੜੀ ਮੈਂ ਕਹੀ ਹੈ,
ਹਾਂ ਹਾਂ
ਉਹ ਤਾਂ ਉਹਨਾਂ ਨੇ ਪਲਾਨ ਬਣਾਇਆ ਵੀ ਇਹ ਇਹਨਾਂ ਦੀ ਧਿਆਨ ਬਦਲ ਦੋ ਜੇ ਲੈ ਕਹਿ ਕੇ ਬਚਾਈ ਹੈ।
ਹੂੰ ਹੂੰ ਅੱਛਾ ਜੀ, ਹਾਂ ਹਾਂ
ਉਹ ਜਿਹੜੀ ਸੀ ਨਾ ਆਪਣੀ, ਮੈਂ ਜਿਹੜੀ ਇਹਨਾਂ ਦੀ ਪੋਲ ਖੋਲੀ ਹੈ, ਪੋਲ ਬਚਾਈ ਹੈ ਉਹਨਾਂ ਨੇ ਆਪਣੀ।
ਅੱਛਾ ਜੀ।
ਧਿਆਨ ਤੁਹਾਡਾ ਦੂਜੇ ਪਾਸੇ ਚੱਕ ਕੇ ਮਾਰਿਆ ਫਿਰ ਤੀਰ ਖੇਲ ਦੇ ਵਿੱਚ
ਹਾਂਜੀ, ਖਾਸਾ ਕੁਛ ਲਿਖਿਆ ਜੀ, ਦੋ ਪੇ ਤਿੰਨ ਪੰਨੇ ਲਿਖੇ ਹੋਏ ਆ ਵੀ ਇਹ ਗੱਲ ਹੋ ਕੀ ਗਈ ਉਰੇ।
ਇਵੇਂ ਕਰੂਗਾ, ਉਹਦੀ ਮਸਾਂ ਬਚਾਈ ਹੈ।
ਹੂੰ ਹੂੰ ਹਾਂਜੀ।
ਉਹਨੇ ਇੱਜ਼ਤ ਬਚਾਉਣੀ ਔਖੀ ਹੋ ਗਈ ਉਹਨੂੰ ਆਪਣੀ,
ਹੂੰ ਹੂੰ
ਉਹਨੇ ਆਪਣੀ ਇੱਜ਼ਤ ਬਚਾ ਲਈ, ਆਪਣਾ ਧਰਮ ਬਚਾ ਲਿਆ, ਆਪਣੀ ਜਿਹੜੀ ਉਹਨਾਂ ਦਾ ਸੀ ਵੀ ਔਰਤਾਂ ਦੇ ਨੂੰ ਆਇਆ ਕਰ ਲੈ, ਉਹ ਬਚ ਗਿਆ, ਆਪਣਾ ਨਿਕਲ ਗਿਆ ਬਚਾ ਕੇ।
ਜਦ ਕਿ ਸ਼ੁਰੂਆਤ ਉਹ ਚੰਗੀ ਕਰਦੇ ਆ ਵੈਸੇ, ਉਹ ਕਹਿੰਦੇ ਲੋਕ ਜਾਣੇ ਹੈ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ, ਜਿਉ ਕਾਸੀ ਉਪਦੇਸ਼ ਹੋਏ ਮਾਨਸ ਮਰਤੀ ਵਾਰ।
ਹਾਂ,
ਇਸ ਹੁਕਮ ਦੇ ਅਨੁਸਾਰ ਇਹ ਸ਼ਬਦ ਵੀ ਬ੍ਰਹਮ ਵਿਚਾਰ ਹੈ। ਹਰੇਕ ਸ਼ਬਦ ਦੇ ਰਹਾਉ ਵਾਲੇ ਬੰਦ ਵਿੱਚ ਮੁੱਖ ਉਪਦੇਸ਼ ਹੁੰਦਾ ਹੈ, ਪਰ ਉਹ ਬ੍ਰਹਮ ਵਿਚਾਰ ਨਹੀਂ ਕੱਢ ਸਕੇ ਸ਼ਬਦ ਚੋਂ।
ਕਿਸੇ ਜਬੜੀ ਕੱਢੀ ਉਹਨਾਂ ਨੇ, ਪਾਸ ਕਰਦੇ ਨੇ।
ਹਾਂਜੀ, ਹਾਂ, ਉਹਨਾਂ ਨੂੰ ਕੋਈ ਆਈਡੀਆ ਹੀ ਨਹੀਂ ਲੱਗਿਆ ਵੀ ਇਹ ਛੰਦ ਤਿੰਨ ਪਦਾਂ ਉੱਤੇ ਖੇਲ ਰੂਪ ਹੈ। ਕੋਈ ਤਾਂ ਐ ਕਹਿੰਦਾ, ਬੜੇ ਪਾਸੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਪਰ ਪਤਾ ਨਹੀਂ ਲੱਗ ਰਿਹਾ ਉਹਨਾਂ ਨੂੰ।
ਉਹ ਰਾਂਡੀ ਸਾਂਢੀ ਹਾਂਡੀ ਇਹ ਤਿੰਨ ਨਹੀਂ ਹੈ।
ਹਾਂਜੀ, ਤਿੰਨ ਹੈ, ਪਰ ਉਹ ਫਿਰ ਰਾਂਡੀ ਦਾ ਮਤਲਬ ਕੁਝ ਹੋਰੇ ਕਰ ਜਾਂਦੇ ਆ। ਉਹ ਰਾਂਡੀ ਦਾ ਅਰਥ ਕਰ ਜਾਂਦੇ ਆ ਬ੍ਰਾਹਮਣ ਦੇ ਘਰ ਸਗਨ ਮਹੂਰਤ ਆਦਿਕ ਵਿਚਾਰਨ ਲਈ ਪੱਤਰੀ ਕਰਦੇ ਆ ਜੀ ਉਹ।
ਪੱਤਰੀ ਰਾਂਡੀ, ਪੱਤਰੀ ਨੂੰ ਗੱਲ ਕਹਿੰਦੇ ਰਾਂਡੀ ਕਿੱਥੇ ਗਿਆ ਹੋਇਆ, ਕਕਾਂਡੀ ਗਿਆ ਹੋਇਆ।
ਇਹਨਾਂ ਘਰਾਂ ਵਿੱਚ ਪੱਤਰੀ, ਸਾਂਢਣੀ, ਭਾਂਡੇ ਹੀ ਪ੍ਰਧਾਨ ਹਨ।
ਉਹ ਪੱਤਰੀ ਪੱਤਰੀ ਨੂੰ ਕਿਕਾਂਡੀ ਕਿਹਾ, ਕਿਕਾਂਡੀ।
ਅੱਛਾ ਜੀ।
ਕਿਕਾਂਡੀ ਹੈ ਉਹ ਗਣ ਗਣ ਜੋਤ ਕਿਕਾਂਡੀ ਕੀਨੀ।
ਅੱਛਾ ਜੀ।
ਉਹ ਕਿਕਾਂਡੀ ਨੂੰ ਇੱਥੇ ਉਹ ਲਾਂਡੀ ਬਣਾ ਕੇ ਕਰ ਗਿਆ।
ਹਾਂਜੀ।
ਉਹ ਤਾਂ ਕਿਕਾਂਡੀ ਲਫ਼ਜ਼ ਵਰਤਿਆ ਉੱਥੇ,
ਹੂੰ ਹੂੰ। ਤੇ ਫਿਰ ਕਹਿੰਦੇ ਹਾਂ, ਇਹਦੇ ਦਾ ਅਰਥ ਫਿਰ ਫਿਰ ਗਾਹਾਂ ਚੱਲਦਾ ਜੀ, ਹਟ ਹਟਵਾਣੀਏ ਦੇ ਘਰ ਹਿੰਗ ਆਦਿਕ ਮਿਲਦੀ ਹੈ, ਭੈਂਸੇ ਦੇ ਮੱਥੇ ਉੱਤੇ ਸਿੰਗ ਹੀ ਹਨ ਅਤੇ ਦਿਵਾਲੇ ਦੇਵ ਵਿੱਚ ਲਿੰਗ ਹੀ ਗੱਡਿਆ ਹੋਇਆ ਦਿਸਦਾ ਹੈ।
ਕਾਂਡੀ ਕਰਕੇ ਪੱਤਰੀ ਕਰਕੇ।
ਇਹਨਾਂ ਥਾਈਂ ਹਿੰਗ, ਸਿੰਗ ਤੇ ਲਿੰਗ, ਚਲੋ ਇਹ ਤਾਂ ਥੋੜ੍ਹਾ ਬਹੁਤ ਠੀਕ ਹੋ ਗਿਆ। ਜੇ ਤੇਲੀ ਦੇ ਘਰ ਜਾਓ, ਉੱਥੇ ਅੰਦਰੋਂ ਤੇਲ ਹੀ ਤੇਲ ਪਿਆ ਹੈ, ਜੰਗਲਾਂ ਵਿੱਚ ਵੇਲ ਹੀ ਵੇਲ ਹਨ ਤੇ ਮਾਲੀ ਦੇ ਘਰ ਕੇਲਾ ਹੀ ਲੱਗਾ ਮਿਲਦਾ ਹੈ। ਫਿਰ ਕਹਿੰਦੇ ਆ, ਜਿਵੇਂ ਗੋਕਲ ਵਿੱਚ ਕ੍ਰਿਸ਼ਨ ਜੀ ਦੀ ਹੀ ਗੱਲ ਚੱਲ ਰਹੀ ਹੈ, ਤਿਵੇਂ ਇਸ ਖੇਲ ਦਾ ਮਾਲਕ ਗੋਬਿੰਦ ਸੰਤਾਂ ਦੇ ਹਿਰਦੇ ਵਿੱਚ ਵਸ ਰਿਹਾ ਹੈ, ਉਹੀ ਰਾਮ ਨਾਮਦੇਵ ਦੇ ਵੀ ਅੰਦਰ ਪ੍ਰਤੱਖ ਵਸ ਰਿਹਾ ਹੈ। ਇਨੀ ਥਾਈਂ ਭਾਵ ਸੰਤਾਂ ਦੇ ਹਿਰਦੇ ਵਿੱਚ, ਗੋਕਲ ਵਿੱਚ ਅਤੇ ਨਾਮਦੇਵ ਦੇ ਅੰਦਰ ਗੋਬਿੰਦ, ਸਿਆਮ ਤੇ ਰਾਮ ਹੀ ਗੱਜ ਰਿਹਾ ਹੈ। ਸ਼ਿਆਮ ਦਾ ਨਹੀਂ ਪਤਾ ਲੱਗਿਆ ਵੀ ਸ਼ਿਆਮ ਜਿਹੜੀ ਚੀਜ਼ ਹੈ ਉਹ ਇਹਨਾਂ ਨੇ ਕ੍ਰਿਸ਼ਨ ਦੇ ਉਹਦੇ 'ਚ ਕੀਤੀ ਹੈ ਮੈਨੂੰ ਲੱਗਦਾ।
ਹਾਂ ਹਾਂ ਕ੍ਰਿਸ਼ਨ ਤੇ
ਠੀਕ ਹੈ ਜੀ। ਪਰ ਇੱਥੇ
ਤਿੰਨੇ ਵਾੜਤੇ, ਰਾਮ ਨੇ ਕ੍ਰਿਸ਼ਨ ਵਾੜਤਾ ਉੱਥੇ।
ਹੂੰ ਗੋਬਿੰਦ, ਸ਼ਿਆਮ ਤੇ ਰਾਮ ਕਹਿਤਾ।
ਹੈਂ
ਲਿਖਤਾ ਇਹ ਨਹੀਂ ਥਾਵੀਂ ਭਾਵ ਸੰਤਾਂ ਦੇ ਹਿਰਦੇ ਵਿੱਚ, ਗੋਕਲ ਵਿੱਚ ਅਤੇ ਨਾਮਦੇਵ ਦੇ ਅੰਦਰ ਗੋਬਿੰਦ, ਸ਼ਿਆਮ ਅਤੇ ਰਾਮ ਹੀ ਗੱਜ ਰਿਹਾ ਹੈ।
ਸ਼ਾਮ ਰਾਮ ਦੋਏ ਕਰਤੇ ਫਿਰ
ਹਾਂਜੀ
ਕਰਤੇ ਨਾ,
ਹਾਂਜੀ।
ਇਹ ਸ਼ਰਾਰਤ ਹੈ ਫਿਰ ਉਹਦੀ।
ਇੰਨੀ ਥਾਂ
ਇਹ ਤੋਂ ਬੜੀ ਸ਼ਰਾਰਤ ਹੋਰ ਕੀ ਕਰ,
ਗੋਬਿੰਦ ਪਤਾ ਨਹੀਂ ਲੱਗਦਾ ਵੀ ਕਹਿਣਾ ਕੀ ਚਾਹੁੰਦੇ। ਇਨੀ ਥਾਈਂ ਭਾਵ ਸੰਤਾਂ ਦੇ ਹਿਰਦੇ ਵਿੱਚ, ਗੋਕਲ ਵਿੱਚ ਅਤੇ ਰਾਮ ਨੇ ਰਾਮ ਦੇ ਨਾਮਦੇਵ ਦੇ ਅੰਦਰ ਗੋਬਿੰਦ, ਸਿਆਮ ਅਤੇ ਰਾਮ ਹੀ। ਨਹੀਂ, ਉਹ ਐ ਤਾਂ ਲਿਖ ਰਹੇ ਆ ਵੀ ਸੰਤਾਂ ਦੇ ਵਿੱਚ ਗੋਬਿੰਦ ਹੈ, ਗੋਕਲ ਵਿੱਚ ਸ਼ਿਆਮ ਹੈ ਤੇ ਰਾਮ ਜਿਹੜਾ ਹੈ ਉਹ ਨਾਮਦੇਵ ਜੀ ਦੇ ਹਿਰਦੇ 'ਚ ਗੱਜ ਰਿਹਾ। ਮੈਨੂੰ ਲੱਗਦਾ ਇਹੀ ਕਹਿਣਾ ਚਾਹੁੰਦੇ ਹੋ। ਪਰ ਸਿਆਮ ਦੇ ਅਰਥ ਵੀ ਉਹਨਾਂ ਨੂੰ ਕਲੀਅਰ ਨਹੀਂ ਹੈ ਮੈਨੂੰ ਲੱਗਦਾ ਕਿਤੇ ਵੀ।
ਸਭ ਕਰੀ ਜਾਂਦੇ ਉਹਨਾਂ ਨੂੰ।
ਹੂੰ ਹੂੰ
ਕਲੀਅਰ ਕਿਉਂ? ਰਾਮ ਨੂੰ ਸ਼ਾਮ ਨੂੰ ਵੱਖਰਾ ਨਹੀਂ ਦਿਖਾਉਣਾ ਚਾਹੁੰਦਾ,
ਹੂੰ ਹੂੰ
ਨਾਲ ਬਣਾਉਣਾ ਚਾਹੁੰਦਾ ਅਸਲ 'ਚ।
ਹੂੰ ਠੀਕ ਹੈ ਜੀ।
ਹਾਂ, ਉਹਨੇ ਕਿਹਾ ਵੀ ਅਸੀਂ ਰਾਮ ਸ਼ਾਮ ਨੂੰ ਇੱਕ ਮੰਨਦੇ ਹਾਂ, ਕਿਤੇ ਇਹ ਭੇਦ ਖੁੱਲ ਗਿਆ ਫਿਰ ਸਾਡੇ ਪੱਲੇ ਕੀ ਰਹਿ ਗਿਆ?
ਇਹ ਕਾਫੀ ਮਤਲਬ
Gurbani ਇਹ ਭੇਦ ਖੋਲ ਰਹੀ ਹੈ।
ਪਰ ਕਾਫੀ ਇਹ ਔਖਾ, ਮਤਲਬ ਜਦ ਤਾਈਂ ਤੁਹਾਨੂੰ ਕੋਈ ਉਹ ਨਹੀਂ ਹੈ, ਬੁਰੀ ਤਰ੍ਹਾਂ ਫਸੇ ਹੋਏ ਆ ਸ਼ਬਦ ਦੇ ਅਰਥ ਕਰਨੇ ਕੋਈ।
ਦੇਖੋ ਚੌਥਾ ਜਿਹੜਾ ਪਦਾ ਹੈ ਨਾ, ਚੌਥਾ ਸ਼ਬਦ ਪਦਾ,
ਹੂੰ
ਉਹ ਤਿੰਨਾਂ ਪਦਿਆਂ ਨਾਲ ਨਹੀਂ ਮਿਲਦਾ।
ਹੂੰ ਹੂੰ।
ਰਾਮ ਕ੍ਰਿਸ਼ਨ ਗੋਬਿੰਦ ਆਇਆ ਇੱਥੇ,
ਹਾਂਜੀ। ਰਾਮ ਸ਼ਾਮ ਗੋਬਿੰਦ, ਰਾਮ ਸ਼ਾਮ ਤੇ ਗੋਬਿੰਦ ਆਇਆ, ਹਾਂਜੀ।
ਰਾਂਡੀ ਨਹੀਂ ਆਇਆ। ਫਿਰ ਰਾਂਡੀ ਸਾਂਢੀ ਹਾਂਡੀ ਨਹੀਂ ਆਇਆ, ਆਇਆ ਨਹੀਂ ਨਾ।
ਹੂੰ ਹੂੰ। ਹੂੰ ਹੂੰ।
ਤਿੰਨ ਪਦੇ ਹੀ ਨੇ ਖੇਲ ਦੇ ਵਿੱਚ, ਚੌਥਾ ਪਦਾ ਖੇਲ ਤੇ ਬਾਹਰ ਚਲਾ ਗਿਆ।
ਅੱਛਾ ਜੀ।
ਚੌਥਾ ਪਦਾ ਚਲਿਆ ਗਿਆ ਮਾਇਆ ਤੋਂ ਪਰੇ ਦਾ।
ਅੱਛਾ ਜੀ।
ਤਿੰਨ ਪਦੇ ਨੇ ਮਾਇਆ ਦੇ ਵਿੱਚ ਲਾ ਗਿਆਨ। ਆਹ ਇਹ ਗੱਲ ਹੈ ਜੀ।
ਹੂੰ ਹੂੰ।
ਤਿੰਨ ਪ੍ਰਮਾਣ ਤਾਂ ਮਾਇਆ ਦੇ ਅੰਦਰ ਅੰਦਰ ਨੇ ਕਹਿੰਦੇ,
ਹੂੰ।
ਮਾਇਆ ਤੋਂ ਬਾਹਰ ਕੋਈ ਨਹੀਂ।
ਠੀਕ ਹੈ ਜੀ।
ਚੌਥੇ ਪਦੇ ਵਿੱਚ ਮਾਇਆ ਤੋਂ ਬਾਹਰਲੀ ਗੱਲ ਕੀਤੀ ਹੋਈ।
ਹਾਂਜੀ।
ਉੱਥੇ ਕਾਫੀਆ ਨਹੀਂ ਮਿਲਾਇਆ, ਉੱਥੇ ਕਾਫੀਆ ਦਾ ਧਿਆਨ ਨਹੀਂ ਰੱਖਿਆ ਫਿਰ।
ਹਾਂਜੀ।
ਹੈਂ
ਨਾ ਹਾਂਜੀ, ਉੱਥੇ ਕੋਈ ਨਹੀਂ ਹੈ ਕਾਫੀਆ। ਪਹਿਲਾਂ ਤਾਂ ਚੱਲਦਾ ਕਾਫੀਆ, ਠੀਕ ਹੈ ਜੀ, ਰਾਂਡੀ ਸਾਂਢੀ ਹਾਂਡੀ ਚੱਲਦਾ, ਫਿਰ ਲੀਂਗ ਸੀਂਗ ਹੀਂਗ ਚੱਲਦਾ, ਕੇਲ ਵੇਲ ਤੇਲ ਚੱਲਦਾ, ਇੱਥੇ ਨਹੀਂ ਚੱਲਦਾ ਕਾਫੀਆ। ਹਾਂਜੀ।
ਹਾਂ, ਜਦ ਮਾਇਆ ਤੋਂ ਪਰੇ ਕਰਾਂਗੇ ਗੱਲ, ਫਿਰ ਕਾਫੀਆ, ਫਿਰ ਬਾਉਂਡਰੀ ਟੁੱਟ ਜਾਂਦੀ ਹੈ,
ਠੀਕ ਹੈ ਜੀ।
ਫਿਰ ਬਾਉਂਡਰੀ ਨਹੀਂ ਰਹਿੰਦੀ।
ਹੂੰ ਹੂੰ।
ਮਾਇਆ ਦੇ ਅੰਦਰ ਬਾਉਂਡਰੀ ਹੈ।
ਠੀਕ ਹੈ ਜੀ।
ਇਸ ਕਰਕੇ ਤੀਨ ਜਿੰਦੇ ਖੇਲ ਅੱਛੇ ਹੈ ਤੁਹਾਨੂੰ।
ਹੂੰ ਹੂੰ।
ਤਿੰਨ ਤਾਂ ਹਿੱਸੇ ਇੱਕ ਛੱਤ ਦੇ ਨੇ ਜਿੱਥੇ ਕਾਫੀ ਹੈ, ਚੌਥਾ ਹਿੱਸਾ ਅਲੱਗ ਹੈ।
ਅੱਛਾ ਜੀ। ਹੁਣ ਬਣੀ ਜੀ ਗੱਲ, ਠੀਕ ਹੈ ਜੀ।
ਹੈਂ
ਠੀਕ ਹੈ ਜੀ। ਹਾਂ, ਇਹ ਹੁਣ ਕੁਛ ਗੱਲ ਸਮਝ ਆਈ ਹੈ, ਕਿਉਂਕਿ ਹੁਣ ਤਾਈਂ ਤਾਂ ਬਹੁਤ ਜ਼ਿਆਦਾ ਲਿਖਿਆ ਹੋਇਆ ਵੀ ਇੰਨਾ ਹੈ, ਉਹ ਲੋਕਾਂ ਦਾ ਧਿਆਨ ਇੱਧਰ ਉੱਧਰ ਕਰਨ ਵਾਸਤੇ ਵੀ ਖੇਲ ਅੱਖਰ ਦੇ ਮਤਲਬ ਵੀ ਦੱਸੇ ਆ ਪੰਜ ਛੇ ਸ਼ਬਦ ਲਿਖ ਕੇ ਵੀ ਖੇਲ ਦਾ ਅਰਥ ਹੁੰਦਾ ਕੀ ਹੈ। ਉਹ ਕਹਿੰਦੇ ਖੇਲ ਦਾ ਅਰਥ ਜਗਤ ਰੂਪ ਤਮਾਸ਼ਾ, ਪਰ ਫੇਰ ਫਸਦੇ ਆ ਵੀ ਤੀਨ ਛੰਦੇ ਖੇਲ, ਤ੍ਰਿਛੰਦੇ ਦਾ ਖੇਲ, ਸੰਸਾਰ ਦਾ ਖੇਲ, ਫੇਰ ਇੱਥੇ ਫਸ ਜਾਂਦੇ।
ਇਹ ਨਹੀਂ
ਹੂੰ।
ਕੀਓ ਖੇਲ ਵੱਡ ਮੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ।
ਰਚਨਾ। ਹੂੰ ਹੂੰ।
ਇਹ ਵੱਡ ਮੇਲ ਹੈ ਜਿਹੜਾ ਖੇਲ ਹੈ, ਕਿਉਂ ਖੇਲ ਵੱਡ ਮੇਲ
ਠੀਕ ਹੈ ਜੀ। ਵੱਡ ਤਮਾਸ਼ਾ।
ਤਮਾਸ਼ਾ।
ਹੂੰ ਹੂੰ, ਮਾਇਆ ਦਾ ਤੇ
ਵੱਡ ਮੇਲ ਕੀ ਹੈ?
ਹੂੰ ਹੂੰ।
ਵੱਡ ਮੇਲ ਕੀ ਹੈ?
ਹੂੰ।
ਜੜ ਔਰ ਚੇਤਨ ਦਾ ਜੋੜ ਲਾਤਾ ਸੀ, ਮੇਲ ਹੈ।
ਠੀਕ ਹੈ ਜੀ। ਹੂੰ
ਇਹ ਤੋਂ ਵੱਡਾ ਮੇਲ ਕੋਈ ਨਹੀਂ ਕਰਾ ਸਕਦਾ।
ਹੂੰ।
ਮਾਇਆ ਨਾਲ ਮਾਇਆ ਜੁੜ ਸਕਦੀ ਹੈ, ਚੇਤਨ ਨਾਲ ਚੇਤਨ ਜੁੜ ਸਕਦਾ ਹੈ, ਇਹ ਤਾਂ ਮੰਨਣ ਵਾਲੀ ਗੱਲ ਹੈ।
ਹੂੰ ਹੂੰ।
ਜੜ ਔਰ ਚੇਤਨ ਇਕੱਠੇ ਕਰ ਦੇਵੇ ਕੋਈ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ।
ਠੀਕ ਹੈ ਜੀ।
ਮਾਟੀ ਕਾ ਪੁੱਤਰਾ ਕੈਸੇ ਨਚਤਾ ਹੈ, ਇਹ ਵੱਡ ਮੇਲ ਤਮਾਸ਼ਾ ਹੈ।
ਹੂੰ ਹੂੰ। ਠੀਕ ਹੈ ਜੀ।
ਆ ਜਿਹੜਾ ਇਹ ਕਹਿੰਦੇ ਨੇ ਜਗਤ ਤਮਾਸ਼ਾ, ਉਹ ਵੀ ਹੈ, ਦੇਖਣ ਆਇਓ ਜਗਤ ਤਮਾਸ਼ਾ।
ਹੂੰ ਹੂੰ। ਠੀਕ ਹੈ ਜੀ।
ਇਹ ਖੇਲ ਜਿਹੜਾ ਹੈ, ਖੇਲ ਪਾਰ ਬ੍ਰਹਮ ਕੀ ਲੀਲਾ,
ਹੂੰ ਹੂੰ।
ਪਾਰ ਬ੍ਰਹਮ ਦੀ ਫਿਰ ਉੱਥੇ ਕਿੱਥੇ ਗੱਲ ਹੈ?
ਠੀਕ ਹੈ ਜੀ।
ਤਿੰਨ ਪਹਿਲੇ ਤਿੰਨ ਪਦੇ ਵਿੱਚ
ਠੀਕ ਹੈ।
ਹੋਰ ਕੁਝ ਕਿਹਾ,
ਹਾਂਜੀ।
ਕਿਸੇ ਮਨੌਤ ਨੂੰ ਜ਼ਰੂਰ ਕੱਟਿਆ ਹੋਇਆ, ਇੱਕ ਮਨੌਤ ਨੂੰ ਸਿਰਫ,
ਹਾਂ ਹਾਂ।
ਉਹ ਮਨੌਤ ਹੈ ਪੰਡਤ ਵਾਲੀ,
ਠੀਕ ਹੈ ਜੀ।
ਵੀ ਔਰਤ ਨੂੰ ਦੂਜਾ ਵਿਆਹ ਨਹੀਂ ਕਰਾਉਣਾ।
ਹੂੰ ਹੂੰ।
ਇਹ ਧਰਮ ਨਾਲ ਰਿਲੇਟਡ ਕੀਤੀ ਹੈ, ਇਹਦੇ ਤੇ ਪ੍ਰਹਾਰ ਕੀਤਾ ਪਹਿਲੇ ਉਹਦੇ ਵਿੱਚ ਪਦੇ 'ਚ।
ਹੂੰ ਹੂੰ। ਠੀਕ ਹੈ ਜੀ।
ਦੂਜੇ ਦੋ ਪਦਿਆਂ ਦੇ ਵਿੱਚ ਉਹੀ ਉਹਦੇ ਨਾਲ ਕਾਫੀਆ ਹੀ ਬੁਲਾਇਆ ਬਸ।
ਠੀਕ ਹੈ ਜੀ।
ਦੱਸਿਆ ਵੀ ਜੇ ਬੇਲ ਹੋਊਗੀ ਬਾਹਰ, ਬੇਲ ਹੁੰਦੀ ਹੈ, ਕੇਲਾ ਉੱਥੇ ਹੁੰਦਾ, ਤੇਲ ਤੇਲੀ ਦੇ ਘਰ ਹੁੰਦਾ।
ਹੂੰ। ਠੀਕ ਹੈ ਜੀ। ਹੂੰ ਹੂੰ।
ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਇਹ ਤਿੰਨ ਪਦੇ ਕਰਕੇ ਕਾਫੀਆ ਬੁਲਾ ਕੇ ਤਿੰਨ ਪਦੇ ਉਹਦੇ ਤਿੰਨ ਤਿੰਨ ਕਾਫੀਏ ਨੇ, ਤਿੰਨ ਚੀਜ਼ਾਂ ਨੇ, ਤਿੰਨ ਪਦੇ, ਹਰ ਉਹਦੇ ਵਿੱਚ ਹੈ ਵੀ ਤਿੰਨ ਪਦੇ ਵੀ ਤਿੰਨ ਨੇ।
ਹੂੰ। ਹਾਂਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਨਾਲੇ ਅੱਖਰ ਤੀਨ ਲਿਖਿਆ ਜੀ, ਤੀਨ ਤੀਨ ਹਮੇਸ਼ਾ ਤਿੰਨ ਵਾਸਤੇ ਵਰਤਿਆ ਜਾਂਦਾ।
ਹਾਂ, ਤੀਨ ਤਿੰਨ ਵਾਸਤੇ ਵਰਤਿਆ ਗਿਆ।
ਠੀਕ ਹੈ ਜੀ। ਠੀਕ ਹੈ ਜੀ, ਇੱਥੇ ਫਿਰ ਸ਼ਬਦ ਦੀ ਸਮਾਪਤੀ ਹੈ ਜੀ।
ਹਾਂਜੀ ਹਾਂ।